ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਹੈਗਾ ਜੀ ਐਤਵਾਰ, ਬੱਚੇ ਘਰੇ ਹੀ ਆ, ਕੱਲ੍ਹ ਵੀ ਘਰੇ ਹੀ ਨਵਨੀਤ, ਅੱਜ ਵੀ ਘਰੇ ਆ। ਤੇ ਫਰਾਈਜ਼ ਮੰਗਣ ਡਈ ਸੀ, ਬਸ ਫਰਾਈਜ਼ ਲੱਗੀ ਉਹਨਾਂ ਜੋਗੇ ਬਣਾਉਣ। ਆਲੂ ਮੈਂ ਕੱਟ ਲਏ ਆ ਤੇ ਘਰੇ ਟਮਾਟੋ ਸੌਸ ਹੈ ਨਹੀਂ ਸੀ ਤੇ ਕਹਿੰਦੀ ਵੀ ਮੈਂ ਮਿੱਠੀ ਚਟਨੀ ਨਾਲ ਹੀ ਖਾਣੇ ਆ। ਤੇ ਹੁਣ ਮੈਂ ਬਣਾਉਣ ਡਈ ਆ ਮਿੱਠੀ ਚਟਨੀ ਨਾਲ ਨਾਲ। ਤੇ ਇਮਲੀ ਘੋਲ ਕੇ ਤੇ ਪਾਣੀ ਆਪਾਂ ਰੱਖਤਾ ਏ ਇੰਡਕਸ਼ਨ ਤੇ। ਜੇ ਬੱਤੀ ਚਲ ਗਈ ਤੇ ਵਿੱਚੇ ਰਹਿ ਜਾਣੇ ਪਕੌੜੇ, ਫਰਾਈਜ਼ ਵਿੱਚੇ ਰਹਿ ਜਾਣੇ ਆ। ਛੇਤੀ ਛੇਤੀ ਬਣਾ ਲਈਏ ਨਾ। ਤੇ ਦੇਖੋ ਤੁਸੀਂ ਵੀ ਨਾਲ ਨਾਲ। ਆਹ ਧਰਿਆ ਜੀ ਮੈਂ ਇਮਲੀ ਦਾ ਪਾਣੀ, ਅਰਾਰੋਟ ਮੈਂ ਘੋਲ ਲਿਆ ਵਾ ਥੋੜ੍ਹਾ ਜਿਹਾ, ਤੇ ਇਹ ਪਾਵਾਂਗੇ ਵਿੱਚ। ਫਿਰ ਪਾਵਾਂਗੇ ਆਪਾਂ ਰੰਗ, ਤੇ ਇਹਦੇ ਨਾਲ ਕਲਰ ਬਣ ਜਾਣਾ ਵਾ। ਥੋੜ੍ਹਾ ਜਿਹਾ ਹੀ ਪਾਉਣਾ ਵਾ, ਜ਼ਿਆਦਾ ਹੀ ਨਾ ਰੈੱਡ ਹੋ ਜੇ ਸੌਸ। ਤੇ ਮਿੱਠੀ ਚਟਨੀ ਦਾ ਕਲਰ। ਤੇ ਹਜੇ ਇਹਦੇ ਵਿੱਚ ਖੰਡ ਪੈਣੀ ਆ, ਗੁੜ ਵਾਲੀ ਵੀ ਬਣ ਜਾਂਦੀ ਆ, ਪਰ ਹੁਣ ਗੁੜ ਸਾਡੇ ਕੋਲ ਹੈ ਨਹੀਂ ਤੇ ਆਪਾਂ ਖੰਡ ਵਾਲੀ ਬਣਾਵਾਂਗੇ। ਤੇ ਖੰਡ ਪਾ ਲਈਏ, ਪਹਿਲਾਂ ਇਮਲੀ ਘੋਲੀ ਆਪਾਂ। ਕਿਹੜਾ ਵਾਲਾ ਫੋਨ ਪੁੱਤ?
ਉਹ ਵਾਲਾ ਉੱਥੇ ਪਿਆ ਨਾ, ਉੱਥੇ।
ਕਿਹੜਾ ਪਿਆ ਸੀ ਸੋਹਣੇ?
ਉਹ ਵਾਲਾ ਉੱਥੇ ਪਿਆ ਨਾ।
ਕਿੱਥੇ ਪਿਆ ਸੀ?
ਉਹ ਨਵਾਂ ਵਾਲਾ।
ਇੱਥੇ?
ਹਾਂ।
ਇੱਥੇ ਫੋਨ ਨਵਾਂ ਵਾਲਾ ਸੀ।
ਅੱਗੇ ਉਹ ਵਾਲਾ।
ਦਿੰਨੀ ਵੇਖ।
ਫੋਨ।
ਲਓ ਜੀ, ਰੇਝੀ ਆਪਣੀ ਪੈ ਗਈ, ਇਹਨੂੰ ਥੋੜ੍ਹਾ ਜਿਹਾ ਰਿੰਨ੍ਹਣਾ ਜੋ ਕਿ ਅਰਾਰੋਟ, ਖੰਡ ਤੇ ਕਲਰ ਚੰਗੀ ਤਰ੍ਹਾਂ ਮਿਕਸ ਹੋ ਜੇ। ਤੇ ਮਿੱਠੀ ਚਟਨੀ ਆਪਣੀ ਬਣ ਗਈ, ਠੰਡੀ ਹੋਏਗੀ ਤੇ ਸੰਘਣੀ ਹੋ ਜਾਣੀ ਆ। ਤੇ ਹਜੇ ਗਰਮ ਆ, ਲਾਈ ਏ, ਹਜੇ ਉੱਤੋਂ ਲਾਈ ਏ ਤੇ ਤਦ ਕਰਕੇ ਗਰਮ ਆ ਤੇ ਪਤਲੀ ਲੱਗਣ ਡਈ ਆ। ਤੇ ਥੋੜ੍ਹੀ ਜਿਹੀ ਠੰਡੀ ਹੋ ਜਾਏਗੀ ਤੇ ਫਿਰ ਇਹਨੇ ਬੜੇ ਵਧੀਆ ਸੰਘਣੀ ਹੋ ਜਾਣਾ। ਤੇ ਵੈਸੇ ਤੇ ਫਰੈਂਚ ਫਰਾਈਜ਼ ਹੁਣ ਕਹਿੰਦੇ ਵੇਸਣ ਵਾਲੇ ਖਾਣੇ, ਮਤਲਬ ਪਕੌੜਿਆਂ ਟਾਈਪ। ਤੇ ਹੁਣ ਡੈਡੀ ਗਏ ਆ ਵੇਸਣ ਲੈਣ, ਉਹਨਾਂ ਤੱਕ ਉੱਤੇ ਸਬਜ਼ੀ ਧਰਤੀ ਆ, ਸਬਜ਼ੀ ਧਰੀ ਆਲੂ ਮਟਰਾਂ ਦੀ, ਤੇ ਉਹ ਧਰੀ ਆ ਉੱਤੇ। ਤੇ ਓਨਾ ਤੱਕ ਡੈਡੀ ਆਉਂਦੇ ਆ ਤੇ ਫੇਰ ਆਪਾਂ ਅੱਗੇ ਕਰਾਂਗੇ ਕੰਮ। ਅੱਜ ਮੌਸਮ ਬੱਦਲ ਜਿਹਾ ਹੀ ਹੋਇਆ ਵਾ ਠੰਡ ਤੇ ਇੰਨੀ ਠੀਕ ਆ, ਹੈ ਵੀ ਆ। ਤੇ ਬਣੇ ਰਹੋ ਨਾਲ ਨਾਲ। ਲਓ ਜੀ, ਵੇਸਣ ਆਪਣਾ ਆਪੇ ਆ ਗਿਆ। ਆਪਾਂ ਇਹਦੇ ਵਿੱਚ ਹੁਣ ਸੁੱਟ ਲਿਆ ਏ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਲੂਣ, ਫਿਰ ਪਾਵਾਂਗੇ ਆਪਾਂ ਗਰਮ ਮਸਾਲਾ, ਥੋੜ੍ਹੀ ਜਿਹੀ ਲਾਲ ਮਿਰਚ, ਜ਼ਿਆਦਾ ਨਹੀਂ ਪਾਉਣੀ ਕਿਉਂਕਿ ਨਿਆਣਿਆਂ ਨੇ ਖਾਣੇ ਆ। ਤੇ ਵੈਸੇ ਤਾਂ ਇਹਦੇ ਵਿੱਚ ਹੋਰ ਵੀ ਕੁਛ ਪਾ ਸਕਦੇ ਹਾਂ, ਜਿੱਦਾਂ ਪਿਆਜ਼ ਹੋ ਗਏ ਨਾ, ਚਿੱਲੀ ਕਟਰ ਕਰਕੇ ਪਿਆਜ਼ ਵਗੈਰਾ, ਤੇ ਪਰ ਨਿਆਣਿਆਂ ਨੇ ਖਾਣੇ, ਉਹ ਖਾਂਦੇ ਨਹੀਂ ਆ, ਇਸ ਕਰਕੇ ਉਹ ਮੈਂ ਪਾਉਣੇ ਨਹੀਂ ਆ। ਥੋੜ੍ਹਾ ਜਿਹਾ ਧਨੀਆ ਪਾਊਡਰ ਪਾ ਲਈਏ। ਤੇ ਹੁਣ ਇਹਨੂੰ ਕਰਾਂਗੇ ਆਪਾਂ ਮਿਕਸ। ਮਿਕਸ ਕਰਨ ਨੂੰ ਚਾਹੀਦਾ ਪਾਣੀ, ਤੇ ਪਾਣੀ ਆ ਟੂਟੀ 'ਚ, ਤੇ ਪਾਣੀ ਫੜ ਲਈਏ ਪਹਿਲਾਂ। ਲਓ ਜੀ, ਫੋਨ ਆਪਾਂ ਲੈ ਲਿਆ ਸਟੈਂਡ ਤੇ ਲਾ। मैं डाला अभी पानी, इसको करेंगे गोल गोल गोल, राउंड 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 अच्छे से। इसे ऐसे ऐसे करेंगे, राउंड राउंड गोल गोल। ਨਾ ਜ਼ਿਆਦਾ ਕਰਨਾ ਆਪਾਂ ਪਤਲਾ ਤੇ ਨਾ ਜ਼ਿਆਦਾ ਕਰਨਾ ਆਪਾਂ ਸੰਘਣਾ। ਥੋੜ੍ਹਾ ਥੋੜ੍ਹਾ ਪਾਣੀ ਕਰਕੇ ਮਿਕਸ ਕਰਨਾ ਵਾ ਵੀ ਸਾਨੂੰ ਪਤਾ ਲੱਗਦਾ ਰਵੇ ਵੀ ਕਿੰਨਾ ਕੁ ਪਤਲਾ ਹੋ ਗਿਆ ਵਾ। ਆਲੂ ਆਪਣੇ ਰੈਡੀ ਆ, ਨਾਲ ਨਾਲ ਆਪਾਂ ਪਲੇਟ ਵੀ ਰੈਡੀ ਕਰਤੀ। ਵੇਸਣ ਆਪਾਂ ਘੋਲ ਲਿਆ, ਤੇਲ ਆਪਣਾ ਹੋ ਗਿਆ ਗਰਮ। ਇਹਨੂੰ ਹੁਣ ਕਰਾਂਗੇ ਥੋੜ੍ਹਾ ਜਿਹਾ ਠੰਡਾ, ਫਿਰ ਸੁੱਟਾਂਗੇ ਵਿੱਚ इसको, गोल गोल के इसमें डालेंगे, ਬਸ ਫਿਰ ਦਵਾਂਗੇ। ਪਹਿਲਾ ਪੂਰ ਆਪਾਂ ਪਾਤਾ ਵਿੱਚ ਤੇ ਇੰਡਕਸ਼ਨ ਕੀਤਾ ਮੈਂ 2 ਮਿੰਟ ਲਈ ਬੰਦ, ਕਿਉਂਕਿ ਤੇਲ ਹੋ ਗਿਆ ਹੈ ਜ਼ਿਆਦਾ ਗਰਮ, ਇਸ ਕਰਕੇ ਫਿਰ ਕਾਲੇ ਹੋ ਜਾਣੇ ਸੀ। ਤੇ ਬਸ इसको अभी ऐसे ਹੀ ਥੋੜ੍ਹਾ ਜਿਹਾ ਜਦੋਂ ਬਰਾਊਨ ਜਿਹੇ ਹੋ ਜਾਣਗੇ ਉਦੋਂ ਕੱਢ ਲਾਂਗੇ। ਤੇ ਪ੍ਰਪਰੇਸ਼ਨ ਆਪਾਂ ਕਰ ਲਈ ਆ ਥੋੜ੍ਹੀ ਬਹੁਤੀ ਨਾਲ ਨਾਲ। ਤੇ ਬਸ ਇਹੋ ਕੁਛ ਹੀ ਆ। ਫੁੱਲ ਗਏ ਆ, ਬੜੇ ਵਧੀਆ ਹੋ ਗਏ।
ਇਹ ਵਧੀਆ ਲੱਗਦੇ ਨਿਆਣਿਆਂ ਨੂੰ, ਨਾ ਇਹਦੇ ਵਿੱਚ ਇੰਨਾ ਜ਼ਿਆਦਾ ਨਾ ਭਾਰੇ ਨਹੀਂ ਹੁੰਦੇ। ਪਿਆਜ਼ ਵਗੈਰਾ ਨਹੀਂ ਪਾਈਦੇ ਕਿਉਂਕਿ ਨਿਆਣੇ ਪਸੰਦ ਹੀ ਨਹੀਂ ਕਰਦੇ, ਕੱਢ ਕੇ ਸੁੱਟ ਦਿੰਦੇ ਆ। ਉਹ ਤੋਂ ਚੰਗਾ ਆਹ ਸਹੀ, ਇਹਦੇ ਵਿੱਚ ਪਿਆਜ਼ ਨਹੀਂ ਆਪਾਂ ਪਾਈਦੇ ਤੇ ਇਵੇਂ ਬਣ ਜਾਂਦੇ ਸਿੰਪਲ ਜਿਹੇ। ਦੁਕਾਨ ਤੋਂ ਲੈਣ ਜਾਈਏ ਤੇ ਅੱਸੀਆਂ ਦੀ ਹਾਫ ਪਲੇਟ ਆ, ਤੇ ਘਰ ਅੱਸੀਆਂ ਦੇ ਆਲੂ ਲੈ ਕੇ ਬਣਾਏ ਹੋਣ ਤੇ ਕਿੰਨੇ ਬਣ ਜਾਂਦੇ ਆ। ਹਾਂ, ਬਣ ਗਏ ਨਾ, ਬਹੁਤ ਵਧੀਆ ਹੋ ਗਏ, ਹਲਕੇ ਜਿਹੇ ਬਰਾਊਨਿਸ਼ ਹੋ ਗਏ ਆ। ਹੁਣ ਇਹਨੂੰ ਆਪਾਂ ਕੱਢ ਲਈਏ, ਫਿਰ ਵਿਖਾਉਂਦੇ ਆ ਤੁਹਾਨੂੰ। ਲਓ ਜੀ, ਆਹ ਹੋ ਗਈ ਆ ਪਲੇਟ ਰੈਡੀ ਤੇ ਹੁਣ ਦੂਸਰਾ ਪੂਰ ਆਣ ਕੇ ਪਾਉਂਦੀ ਆ, ਨਿਆਣਿਆਂ ਨੂੰ ਦੇਵਾਂ ਕਿਉਂਕਿ ਨਿਆਣੇ ਵੇਟ ਹੀ ਨਹੀਂ ਕਰਦੇ। ਤੇ ਦੱਸਿਓ ਕਮੈਂਟਾਂ 'ਚ ਕਿਵੇਂ ਦੇ ਬਣੇ ਆ। ਉਹ ਆਪਾਂ ਉਹਨਾਂ ਨੂੰ ਦੇ ਆਏ ਆ। ਹੁਣ ਇਹਨੂੰ ਕਰਾਂਗੇ ਗੁੱਥੂ ਮੁੱਥੂ ਫੇਰ ਵਿਚਾਰਿਆਂ ਨੂੰ। ਫਿਰ ਇੰਡਕਸ਼ਨ ਮੈਂ ਕਰਤਾ ਫੇਰ ਬੰਦ, ਕਿਉਂਕਿ ਜ਼ਿਆਦਾ ਸੜ ਨਾ ਜਾਣ। ਇੰਡਕਸ਼ਨ ਜਿਹੜਾ ਨਹੀਂ ਇਹ ਸੇਕ ਬੜਾ ਮਾਰਦਾ, ਇਸ ਕਰਕੇ ਇਹਨੂੰ ਮੈਂ ਕੱਲਾ ਕੱਲਾ ਪਾਉਣ ਡਈ ਹਾਂ ਵੀ ਇਕੱਠੇ ਜਿਹੇ ਨਾ ਹੋ ਜਾਣ, ਉਹ ਚੰਗੇ ਨਹੀਂ ਲੱਗਦੇ। ਇੱਕ ਇੱਕ ਕਰਕੇ ਪਾ ਲੈਂਦੇ ਹਾਂ। ਇੰਡਕਸ਼ਨ ਮੈਂ ਕਦੋਂ ਦਾ ਬੰਦ ਕੀਤਾ ਵਾ ਤੇ ਫਿਰ ਵੀ ਵੇਖੋ ਤੁਸੀਂ ਸੇਕ ਕਿੰਨਾ ਵੱਜਣ ਡਿਆ। ਮਨਕੀਰਤ ਨੇ ਇਕੱਲੇ ਨੇ ਪਲੇਟ ਮੱਲ ਲਈ ਆ ਵੀ ਇਹ ਮੇਰੀ ਆ ਪਲੇਟ, ਹੋਰ ਵਿੱਚੋਂ ਕੋਈ ਵੀ ਨਾ ਖਾਓ। ਮਨਕੀਰਤ ਬਹੁਤ ਜ਼ਿਆਦਾ ਸ਼ੈਤਾਨੀ ਕਰਦਾ। ਚਲੋ, ਇਹ ਤੇ ਪੈ ਗਿਆ ਆਪਣਾ ਵਿੱਚ। ਹੁਣ ਹੱਥ ਮੈਂ ਧੋ ਲਾਂ ਮਾੜੇ ਜਿਹੇ। ਦੂਸਰਾ ਪੂਰ ਵੀ ਆਪਣਾ ਰੈਡੀ ਹੋ ਚੱਲਿਆ ਵਾ। ਅੰਦਰੋਂ ਆਇਆ ਆਰਡਰ ਵੀ ਥੋੜ੍ਹਾ ਜਿਹਾ ਵਿੱਚ ਲੂਣ ਘੱਟ ਆ, ਥੋੜ੍ਹੀਆਂ ਜਿਹੀਆਂ ਮਿਰਚਾਂ ਘੱਟ ਆ, ਤੇ ਆਪਾਂ ਪਾ ਕੇ ਬਸ ਕਰਤਾ ਇਸਕੋ ਘਾਲਾ ਮਾਲਾ। ਮੈਂ ਨਿਆਣਿਆਂ ਕਰਕੇ ਘੱਟ ਪਾਇਆ ਸੀ ਕਿਉਂਕਿ ਨਿਆਣੇ ਜ਼ਿਆਦਾ ਤਿੱਖਾ ਨਹੀਂ ਖਾਂਦੇ, ਪਰ ਫਿਰ ਵੀ ਚਲੋ ਆਪਾਂ ਡਾਲਤਾ ਵਿੱਚ। ਇਹ ਹੋ ਗਿਆ ਮਿਕਸ। ਬਸ ਆ ਵੀ ਹੋ ਚੱਲੇ ਆ। ਇਹਨੂੰ ਹੌਲੀ ਹੌਲੀ ਪਕਾਉਂਦਾ ਇਹ ਆ ਵੀ ਵਧੀਆ ਬਣ ਜਾਂਦੇ ਆ। ਜ਼ਿਆਦਾ ਤੇਜ਼ ਵਿੱਚ ਫਿਰ ਆਲੂ ਨਹੀਂ ਗਲਣੇ ਤੇ ਆਲੂ ਫਿਰ ਕੱਚੇ ਰਹਿ ਜਾਂਦੇ ਆ ਤੇ ਬਾਹਰੋਂ ਫਿਰ ਐਂ ਕਾਲੇ ਹੋ ਜਾਂਦੇ ਆ। ਥੋੜ੍ਹੇ ਘੱਟ ਤੇ ਪਕਾਵਾਂਗੇ ਨਾ, ਆਲੂ ਵੀ ਵਧੀਆ ਰੋਸਟ ਹੋ ਜਾਣਗੇ ਤੇ ਬਾਹਰੋਂ ਵੀ ਕਲਰ ਬੜਾ ਵਧੀਆ ਆਏਗਾ, ਰਾਈਟ।
ਹਾਂਜੀ, ਪਕੌੜਿਆਂ ਦਾ ਹੋ ਗਿਆ ਆਪਣਾ ਕੰਮ ਡਨ ਤੇ ਨਿਆਣੇ ਮੰਗਣ ਡੇ ਸੀ, ਬਸ ਬਣਾਤੇ ਉਹਨਾਂ ਨੂੰ। ਤੇ ਵੈਸੇ ਵੀ ਬਣਦੇ ਰਹਿੰਦੇ ਆਪਣੇ ਘਰ ਪਕੌੜਿਆਂ ਦਾ ਤਾਂ ਕੰਮ ਕੁਛ ਜ਼ਿਆਦਾ ਹੀ ਚੱਲਦਾ ਤੇ ਪਕੌੜੇ ਖਵਾਤੇ ਆ। ਤੇ ਮਨਕੀਰਤ ਡਿਆ ਪਿਆ ਫੋਨ ਵੇਖਣ ਪਾਪਾ ਦਾ। ਨਬੂ ਪਤਾ ਨਹੀਂ ਖੇਡਣ ਗਈ ਹੈ ਇੱਥੇ ਆਪਣੀ ਫਰੈਂਡ ਘਰ, ਜੈਸਮੀਨ ਘਰੇ। ਤੇ ਆਪਾਂ ਬਹਿ ਗਏ ਆ, ਸਬਜ਼ੀ ਆਪਣੀ ਬਣ ਗਈ ਹੈ, ਬਸ ਰਹਿ ਗਿਆ ਆਟਾ ਤੇ ਫੁਲਕਾ ਰਹਿ ਗਏ ਆ ਸ਼ਾਮਾਂ ਦੇ। ਤੇ ਟਾਈਮ 4 ਵੱਜ ਗਏ ਆ, ਹੁਣ ਬਸ ਆਟਾ ਗੁੰਨਾਂਗੇ ਤੇ ਫੁਲਕੇ ਬਣਾਵਾਂਗੇ ਰਾਤ ਦੇ। ਤੇ ਕੰਮ ਇਹੋ ਸਾਰੀ ਦਿਹਾੜੀ ਰੂਟੀਨ 'ਚ ਇਹੋ ਹੀ ਆ, ਉੱਠ ਪੋ ਕੰਮ ਕਰ ਲਓ ਸੌਂ ਜਾਓ, ਉੱਠ ਪੋ ਕੰਮ ਕਰ ਲਓ ਸੌਂ ਜਾਓ। ਤੇ ਕੰਮ ਸਿਰਫ ਆਪਣਾ ਇੰਨਾ ਕਿ ਚਾਹ ਪੀਣ ਲੱਗੀ ਸੀ ਬਸ, ਤੇ ਮੈਂ ਸੋਚਿਆ ਵੀਡੀਓ the and ਕਰ ਲਈਏ। ਤੇ ਵੀਡੀਓ ਛੋਟੀ ਅੱਜ, ਤੇ ਚਲੋ ਕੋਈ ਨਹੀਂ, ਅੱਗੇ ਤੋਂ ਲੌਂਗ ਆਇਆ ਕਰੂਗੀ ਵੀਡੀਓ, ਕਿਉਂਕਿ ਬੱਚੇ ਵੀ ਤੰਗ ਕਰਦੇ ਆ, ਘਰ ਦਾ ਕੰਮ ਵੀ ਹੁੰਦਾ ਵਾ, ਇਸ ਕਰਕੇ ਕੋਈ ਨਹੀਂ ਵੀਡੀਓ ਲੰਬੀ ਕਰਾਂਗੇ ਆਪਾਂ। ਤੇ ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ। ਸਤਿ ਸ਼੍ਰੀ ਅਕਾਲ।